ਦਸ ਹਜ਼ਾਰ ਸਾਲ ਪਹਿਲੇ ਰਮਾਇਣ ਦੀ ਰਚਨਾ ਕੀਤੀ। ਉਦੋਂ ਇਹਦਾ ਜੰਗਲ ਹੀ, ਜੰਗਲ ਬੀਆਬਾਨ ਸੀ, ਨਾਮ ਇਹਦਾ ਤਪੋਵਨ ਸੀ। ਜਿਹੜੀ ਉਹ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਅੰਮ੍ਰਿਤ ਪਾ ਕੇ ਜਿਹੜੀ ਉਹ ਜਿੰਦਾ ਕੀਤੀ ਤੇ ਬਚਿਆ ਹੋਇਆ ਅੰਮ੍ਰਿਤ ਜਿਹੜਾ ਉਹ ਦੁੱਖ ਭੰਜਨੀ ਵੇਲੀ ਥੱਲੇ ਦਬਾ ਦਿੱਤਾ। ਉਦੋਂ ਜੰਗਲ ਸੀ, ਉਹ ਫਿਰ ਕਰ ਕਲਯੁਗ ਦੇ ਵਿੱਚ ਪ੍ਰਗਟ ਹੋਇਆ।
ਇਸ ਪਾਵਨ ਸਥਾਨ ਦੇ ਇਤਿਹਾਸ ਦੇ ਬਾਰੇ ਜਾਣਕਾਰੀ ਨਾਲ ਸਾਡੇ ਨਾਲ ਮੰਦਿਰ ਪਰਿਸਰ ਦੇ ਜਿਹੜੇ ਵੱਡੇ ਪੁਜਾਰੀ ਜੀ ਮੌਜੂਦ ਨੇ। ਬਾਬਾ ਜੀ, ਇਸ ਸਥਾਨ ਦੇ ਬਾਰੇ, ਜਿੱਥੇ ਸ਼੍ਰੀ ਰਮਾਇਣ ਕਾਲ ਦੇ ਨਾਲ ਇਸ ਸਥਾਨ ਦਾ ਇਤਿਹਾਸ ਜੁੜਿਆ ਹੋਇਆ ਹੈ, ਬਹੁਤ ਸਾਰੇ ਦਰਸ਼ਕ ਜਿਹੜੇ ਅੰਮ੍ਰਿਤਸਰ ਸਾਹਿਬ ਆਉਂਦੇ ਨੇ, ਜਿਨ੍ਹਾਂ ਨੂੰ ਨਹੀਂ ਪਤਾ ਕਿ ਇਸ ਸਥਾਨ ਦੇ ਬਾਰੇ, ਕਿੱਥੇ ਆਉਣਾ, ਕਿੱਥੇ ਪਹੁੰਚਣਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਔਰ ਖਾਸ ਤੌਰ ਤੇ ਇਸ ਸਥਾਨ ਦੀ ਜਿਹੜੀ ਜਾਣਕਾਰੀ ਹੈ ਉਹ ਦਰਸ਼ਕਾਂ ਦੇ ਨਾਲ ਦੇਣਾ ਚਾਹੋਗੇ?
ਹਾਂਜੀ, ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਇਹ ਸਥਾਨ ਜਿਹੜਾ ਇਹ ਬਹੁਤ ਹੀ ਸਦੀਆਂ ਪੁਰਾਣਾ ਵਾ। ਇੱਥੇ ਬੈਠ ਕਰ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਰਾਮ ਦੇ ਪੈਦਾ ਹੋਣ ਤੋਂ ਪਹਿਲਾਂ ਦਸ ਹਜ਼ਾਰ ਸਾਲ ਪਹਿਲੇ ਰਮਾਇਣ ਦੀ ਰਚਨਾ ਕੀਤੀ। ਉਦੋਂ ਇਹਦਾ ਜੰਗਲ ਹੀ, ਜੰਗਲ ਬੀਆਬਾਨ ਸੀ, ਨਾਮ ਇਹਦਾ ਤਪੋਵਨ ਸੀ। ਇੱਥੇ ਬੈਠ ਕੇ ਉਹਨਾਂ ਨੇ ਰਾਮ ਦੇ ਪੈਦਾ ਹੋਣ ਤੋਂ ਪਹਿਲਾਂ ਜਿਹੜੀ ਉਹ ਰਮਾਇਣ ਲਿਖੀ ਆ ਦਸ ਹਜ਼ਾਰ ਸਾਲ ਪਹਿਲੇ। ਫਿਰ ਜਦੋਂ ਤ੍ਰੇਤਾ ਯੁੱਗ ਆਇਆ, ਫਿਰ ਸ਼੍ਰੀ ਰਾਮ ਜੀ ਆਏ, ਫਿਰ ਉਹ ਅਯੁੱਧਿਆ ਦੇ ਵਿੱਚ ਗਏ, ਜੰਗਲਾਂ 'ਚ ਗਏ। ਜੰਗਲਾਂ ਤੋਂ ਜਾਣ ਤੋਂ ਬਾਅਦ ਫਿਰ ਰਾਵਣ ਦੇ ਨਾਲ ਉਹਨਾਂ ਦਾ ਜੰਗ ਹੋਇਆ। ਜੰਗ ਹੋਣ ਤੋਂ ਬਾਅਦ ਫਿਰ ਜਿਹੜੀ ਉਹ ਅਯੁੱਧਿਆ ਵਾਪਸ ਆਏ, ਆ ਜਿਹੜਾ ਹੁਣ ਮੈਨੂੰ ਦੀਵਾਲੀ ਦਾ ਲੰਘ ਕੇ ਗਿਆ, ਇਸ ਦੀਵਾਲੀ ਵਾਲੇ ਦਿਨ ਉਹ ਅਯੁੱਧਿਆ ਪਹੁੰਚੇ। ਅਯੁੱਧਿਆ ਪਹੁੰਚਣ ਤੋਂ ਬਾਅਦ ਫਿਰ ਸੀਤਾ ਮਾਤਾ ਜੀ ਨੂੰ ਉਹਨਾਂ ਨੂੰ ਕੱਲੀ ਨੂੰ ਉਹਨਾਂ ਨੇ ਬਨਵਾਸ ਦਿੱਤਾ ਔਰ ਫਿਰ ਇਸੇ ਪਵਿੱਤਰ ਸਥਾਨ ਦੇ ਉੱਤੇ ਮਾਤਾ ਸੀਤਾ ਨੇ ਆਪਣਾ ਜਿਹੜਾ ਬਨਵਾਸ ਕੱਟਿਆ ਔਰ ਫਿਰ ਪੰਜ ਮਹੀਨੇ ਹੁਣ ਰਹਿ ਗਏ ਰਹਿੰਦਿਆਂ ਨੂੰ ਹੋਇਆ ਇੱਥੇ। ਫਿਰ ਲਵ ਦਾ ਜਨਮ ਹੋਇਆ। ਲਵ ਦਾ ਜਨਮ ਹੋਇਆ ਤੇ ਉਹਦੇ ਨਾਲ ਦੀ ਰਚੀ ਇੱਕ ਦਾਸੀ ਉਹਦੇ ਸੇਵਾ ਦੇ ਵਿੱਚ ਲੱਗੀ ਸੀ। ਉਦੋਂ ਰਾਵੀ ਦਰਿਆ ਜਿਹੜਾ ਇਹ ਲਾਗੇ ਵਗਦਾ ਸੀ, ਰਾਵੀ ਦੇ ਕਿਨਾਰੇ ਦੇ ਉੱਤੇ ਹੀ ਇਹ ਆਸ਼ਰਮ ਸੀ। ਉਹ ਜਦੋਂ ਮਾਤਾ ਸੀਤਾ ਤੇ ਔਰ ਰਚੀ ਬਸਤਰ ਸੁਕਾਉਣ ਗ- ਧੋਣ ਗਈਆਂ ਤੇ ਆਤੇ ਫਿਰ ਧੋ ਕੇ ਆ ਗਏ ਤੇ ਉਧਰ ਬਾਂਦਰੀ ਜਿਹੜੀ ਉਹ ਦੋ ਬੱਚਿਆਂ ਨੂੰ ਆਪਣਿਆਂ ਨੂੰ ਲੈ ਕੇ ਆਉਂਦੀ ਆ। ਇੱਕ ਬੱਚਾ ਉਹਦਾ ਜਿਹੜਾ ਉਹਨੂੰ ਮਲਦਾ ਵਾ ਤੇ ਇੱਕ ਪਾਣੀ ਗਿਰਾਉਂਦਾ। ਉਹ ਕਹਿਣ ਲੱਗੇ ਕਿ ਹੇ ਰਚੀ, ਜਿਹੜੀ ਨਾਲ ਉਹਦੇ ਦਾਈ ਦਾਸੀ, ਉਹਨੂੰ ਕਹਿਣ ਲੱਗ ਗਏ, ਰਚੀ ਜੇ ਉਧਰ ਦੇਖੋ, ਇੱਕ ਜਾਨਵਰ ਹੋ ਕੇ ਆਪਣੀ ਮਾਤਾ ਨੂੰ ਕਿੰਨਾ ਸੁੱਖ ਦੇ ਰਹੇ ਆ। ਹਾਂਜੀ, ਉਹ ਫਿਰ ਸੀਤਾ ਮਾਤਾ ਕਹਿਣ ਲੱਗੇ ਕਿ ਉਹ ਰਚੀ ਕਹਿਣ ਲੱਗੇ ਕਿ ਹੇ ਹੇ ਸੀਤਾ ਮਾਤਾ, ਤੂੰ ਵੀ ਜਦੋਂ ਆਪਣੇ ਪਤੀ ਦੇ ਪਾਸ ਅਯੁੱਧਿਆ 'ਚ ਵਾਪਸ ਜਾਓਗੇ, ਇਸ ਤਰ੍ਹਾਂ ਤੁਹਾਡੇ ਵੀ ਦੋ ਬਾਲਕ ਹੋਣਗੇ। और फिर सीता ठंडा सांस लेकर बोली कि मुझे तो मेरे पति ने वनवास दे दिया है, ਮੈਂ ਹੁਣ ਦੋ ਪੁੱਤਰਾਂ ਦੀ ਮਾਤਾ ਨਹੀਂ ਬਣ ਸਕਦੀ। ਉਹ ਭਗਵਾਨ ਵਾਲਮੀਕ ਮਹਾਰਾਜ ਜੀ ਇੱਥੇ ਬੈਠ ਕੇ ਧੂਣਾ ਸਾਹਿਬ ਦੇ ਉੱਤੇ ਵਿਚਾਰ ਸੁਣ ਰਹੇ ਵੀ ਇਹ ਨਦੀ ਤੇ ਕੀ ਕਰ ਰਹੀਆਂ। ਲਾਗੇ ਉਹਨਾਂ ਦੇ ਲਵ ਪਾ ਕੇ ਗਈ ਸੀ ਇੱਕ ਮੁੱਠੀ ਕੁਸ਼ਾ ਦੀ ਜਿਹੜੀ ਉਹ ਉਹਨਾਂ ਲਵ ਦੇ ਲਾਗੇ ਪਾਤੀ, ਉੱਪਰ ਪਰਨਾ ਡਾਲ ਦਿਆ। ਜਦੋਂ ਪਰਨਾ डाल दिया, फिर सीता माता और रची बस्तर सुखाकर वापस पहुंचे। आते भगवान वाल्मीकि जी को प्रणाम किया और लव को उठाना चाहा। ਜਦੋਂ ਲਵ को उठाया तो ਉਹਦੀ ਸ਼ਕਲ का एक बालक और नजर ਹੋਇਆ। ਫਿਰ ਉਹ ਰਚੀ ਕਹਿ ਸੀਤਾ ਮਾਤਾ ਕਹਿਣ ਲੱਗੇ ਕਿ ਹੇ ਪ੍ਰਭੂ, ਮੇਰਾ तो ਇੱਕ ਬਾਲਕ ਹੀ, ਦੂਸਰਾ ਕਿਸਕਾ ਹੈ? ਉਹ ਫਿਰ ਪ੍ਰਭੂ ਕਹਿਣ ਲੱਗੇ ਕਿ ਮਾ- ਤੇ ਸੀਤਾ ਮਾਤਾ ਪੁੱਤਰ, ਤੂੰ ਨਦੀ ਦੇ ਉੱਤੇ ਵਿਚਾਰ ਕਰ ਰਹੀ ਕਿ ਈਸ਼ਵਰ ਮੈਨੂੰ ਜਿਹੜਾ ਦੋ ਪੁੱਤਰਾਂ ਦੀ ਮਾਤਾ ਨਹੀਂ ਬਣਾ ਸਕਦਾ, ਇਸ ਕਰਕੇ ਤੇਰੀ ਮਨਸਾ ਪੂਰੀ ਕਰਨ ਵਾਸਤੇ ਇਹ ਕੁਸ਼ਾ ਦੇ ਵਿੱਚ ਜਿਹੜੇ ਉਹ ਪ੍ਰਾਣ ਪਾਏ ਆ, ਇਹ ਤੇਰੇ ਦੋਵੇਂ ਪੁੱਤਰ, ਉਹਦੇ ਨਾਲ ਲਵ ਆ, ਉਹਦੇ ਨਾਲ ਕੁਸ਼ ਹੈ। ਜਿਹੜਾ ਲ- ਕੁਸ਼ ਹੀ ਉਹ ਕੁਸ਼ਾ ਦੇ ਵਿੱਚ ਉੱਪਰ ਜਿਹੜਾ ਪ੍ਰਾਣ ਪਾਇਆ, ਉਹਦਾ ਨਾਮ ਕੁਸ਼ ਸੀ, ਦੂਜੇ ਦਾ ਨਾਮ ਲਵ ਸੀ। ਫਿਰ ਉਹ ਗਿਆਰਾਂ ਗਿਆਰਾਂ ਸਾਲਾਂ ਦੇ ਹੋਏ ਜਦੋਂ ਇੱਥੇ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਉਹਨਾਂ ਨੂੰ ਸ਼ਸਤਰ ਵਿੱਦਿਆ, ਸੰਗੀਤ ਵਿੱਦਿਆ, ਹਰ ਇੱਕ ਜਿਹੜਾ ਉਹ ਸ਼ਸਤਰ ਉਹਨਾਂ ਨੂੰ ਇੱਥੇ ਪੜ੍ਹਾਇਆ। ਫਿਰ ਗਿਆਰਾਂ ਗਿਆਰਾਂ ਸਾਲਾਂ ਦੇ ਹੋਏ ਜਦੋਂ ਅਸ਼ਵਮੇਧ ਜੱਗ ਦਾ ਘੋੜਾ ਸ਼੍ਰੀ ਰਾਮਚੰਦਰ ਜੀ ਦੇ ਛ- ਛੱਡਿਆ, ਫਿਰ ਉਸੇ ਪਵਿੱਤਰ ਜਗ੍ਹਾ ਦੇ ਉੱਤੇ ਉਹਨਾਂ ਨੇ ਫੜਿਆ। ਫਿਰ ਰਾਮ ਦੇ ਨਾਲ ਜਿਹੜਾ ਉਹ ਪੂਰਾ ਜੰਗ ਹੋਇਆ। ਜੰਗ ਹੋਣ ਤੋਂ ਬਾਅਦ ਫਿਰ ਸਾਰੀ ਸੈਨਾ ਜਿਹੜੀ ਉਹ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਅੰਮ੍ਰਿਤ ਪਾ ਕੇ ਜਿਹੜੀ ਉਹ ਜਿੰਦਾ ਕੀਤੀ ਤੇ ਬਚਿਆ ਹੋਇਆ ਅੰਮ੍ਰਿਤ ਜਿਹੜਾ ਉਹ ਦੁੱਖ ਭੰਜਨੀ ਬੇਰੀ ਥੱਲੇ ਦਬਾ ਦਿੱਤਾ ਉਦੋਂ ਜੰਗਲ ਹੀ। ਉਹ ਫਿਰ ਕਰ ਕਲਯੁਗ ਦੇ ਵਿੱਚ ਪ੍ਰਤੱਖ ਹੋਇਆ। ਫਿਰ ਉੱਥੋਂ ਮਾਤਾ ਸੀਤਾ ਨੂੰ ਲੈਣ ਵਾਸਤੇ ਜਦੋਂ ਸੈਨਾ ਜਿੰਦਾ ਹੋ ਗਈ ਆ, ਫਿਰ ਕਹਿਣ ਲੱਗੇ ਵੀ ਮੈਂ ਆਪਣੇ ਪੁੱਤਰਾਂ ਨੂੰ ਵੀ ਖੜਦਾ ਤੇ ਸੀਤਾ ਮਾਤਾ ਨੂੰ ਵੀ ਨਾਲ ਖੜਦੇ ਆ। ਫਿਰ ਉਹ ਕਹਿਣ ਲੱਗੇ ਸੀਤਾ ਨੂੰ ਵੀ ਚਲੋ ਸਾਡੇ ਨਾਲ ਹੁਣ। ਸੀਤਾ ਨੇ ਕਿਹਾ ਵੀ ਮੈਂ ਹੁਣ ਨਹੀਂ ਜਾਣਾ, ਜਿੱਥੇ ਆਈ ਹਾਂ ਇੱਥੇ ਆ ਗਈ। ਫਿਰ ਉਹ ਜਿੱਦ ਕਰਨ ਲੱਗੇ ਵੀ ਨਹੀਂ ਜਾਓ, ਕੋਈ ਨਹੀਂ ਆਓ। ਉਹਨਾਂ ਕਿਹਾ ਨਹੀਂ ਜਾਊਂਗੀ। ਫਿਰ ਉਹ ਧਰਤੀ ਜਿਹੜੀ ਹੈ ਫਟੀ ਹੈ, ਉਹ ਫੁੱਲਾਂ ਦਾ ਆਸਣ ਨਿਕਲਿਆ ਵਾ, ਸੀਤਾ ਧਰਤੀ 'ਤੇ ਚਲੇ ਗਈ। ਹਾਂਜੀ, ਫਿਰ ਇਸ ਦਾ ਜਿਹੜਾ ਹੈ ਲਵ ਕੁਸ਼, ਫਿਰ ਉਹਨਾਂ ਨੇ ਹਨੂੰਮਾਨ ਜੀ ਨੇ ਢਾਈ ਟੱਪ ਲਾਏ ਉਹਨਾਂ ਨੂੰ ਲੱਭਣ ਵਾਸਤੇ।
ਉਹ ਸਥਾਨ ਇਸੇ ਸਥਾਨ ਤੇ ਹੀ ਹੈ।
ਫਿਰ ਵਾਲਮੀਕ ਮਹਾਰਾਜ ਕਹਿਣ ਲੱਗੇ ਕਿ ਸੀਤਾ ਨਹੀਂ ਮਿਲ ਸਕਦੀ, ਉਹਦੇ ਜਲ ਨਾਲ ਜਲ ਆ, ਅਗਨੀ ਨਾਲ ਅਗਨੀ ਆ, ਤੇ ਧਰਤੀ 'ਚੋਂ ਹੀ ਪੈਦਾ ਹੋਈ ਸੀ ਤੇ ਧਰਤੀ ਦੇ ਵਿੱਚ ਹੀ ਸਮਾ ਗਈ। ਇਹ ਇਹਦਾ ਜਿਹੜਾ ਇਹ ਅੰਮ੍ਰਿਤਸਰ ਦਾ ਇਤਿਹਾਸ ਜਿੰਨਾ ਵੀ ਆ, ਸਾਰਾ ਰਮਾਇਣ ਦੇ ਨਾਲ ਹੀ ਜੁੜਿਆ ਹੋਇਆ। ਜਿਹੜਾ ਗੋਲ ਬਾਗ ਆ, ਉੱਥੇ ਗੋਲ ਲਕੀਰ ਖਿੱਚੀ। ਹੁਣ ਵੀ ਜਿਹੜਾ ਲੰਗੂਰਾਂ ਨੂੰ ਮੱਥਾ ਟਿਕਾਉਂਦੇ ਆ, ਲੰਗੂਰਾਂ ਦਾ ਮੇਲਾ ਲੱਗਦਾ, ਉੱਥੇ ਹਨੂੰਮਾਨ ਦੇ ਘੋੜੇ ਨੂੰ ਬੱਧਾ ਹੈ। ਜਿਹੜੀ ਗੋਲ ਬਾਗ ਆ, ਗੋਲ ਲਕੀਰ ਖਿੱਚੀ। ਜਿਹੜੇ ਰਾਮ ਤਲਾਈ ਆ, ਉਧਰ ਰਾਮ ਦੀ ਸੈਨਾ ਖੜੀ। ਜਿੱਥੇ ਰਾਮਸਰ ਗੁਰਦੁਆਰਾ, ਉੱਥੇ ਰਾਮ ਦੇ ਤੀਰ ਵੱਜਾ। ਜਿਹੜਾ ਲక్ష్ਮਣ ਸਰ ਚੌਂਕ ਆ, ਉੱਥੇ ਲక్ష్ਮਣ ਮੂਰਛਾ ਹੈ। ਫਿਰ ਵਾਲਮੀਕ ਜੀ ਨੇ ਅੰਮ੍ਰਿਤ ਪਾ ਕੇ ਸਾਰਿਆਂ ਨੂੰ ਜਿੰਦਾ ਕੀਤਾ।
ਸੋ ਇਹ ਜਿਹੜਾ ਇਤਿਹਾਸ, ਜਿਹੜਾ ਸਾਰੀ ਜਿਹੜੀ ਜਾਣਕਾਰੀ ਹੈ, ਇਸ ਮੰਦਿਰ ਪਰਿਸਰ ਦੇ ਜਿਹੜੇ ਪੁਜਾਰੀ ਜੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ ਔਰ ਇਸ ਸਥਾਨ ਦਾ ਇਤਿਹਾਸ ਪੂਰੇ ਰਮਾਇਣ ਕਾਲ ਦੇ ਨਾਲ ਜਿੱਥੇ ਜੁੜਿਆ ਹੋਇਆ ਔਰ
ਮੇਲਾ ਵੀ ਲੱਗਦਾ, ਮੇਲੇ ਦਾ ਲੱਗ ਉਸ ਪੇਜ ਤੋਂ ਇਹ ਸਦੀਆਂ ਪੁਰਾਣਾ ਜਿਹੜਾ ਲਵ ਕੁਸ਼ ਨੇ ਵਿਜੇ ਪਾਈ ਹੈ ਉਸ ਦਿਨ ਦੀ। ਹੁਣ ਜਿਹੜਾ ਮੇਲਾ ਪੰਜ ਨਵੰਬਰ ਨੂੰ ਆ ਰਿਹਾ ਵਾ, ਚਾਰ ਤਰੀਕ ਤੋਂ ਅੱਜ ਤੋਂ ਬਾਅਦ ਜਿਹੜਾ ਇਹ ਸ਼ੁਰੂ ਹੋ ਚੁੱਕਾ ਵਾ ਤੇ ਪਹਿਲੀ ਤਰੀਕ ਤੱਕ, ਦੋ ਤਰੀਕ ਤੱਕ ਜਿਹੜਾ ਲਗਾਤਾਰ ਚੱਲੇਗਾ ਤੇ ਚਾਰ ਤਰੀਕ ਨੂੰ ਇੱਥੇ ਜੱਗ ਹਵਨ ਕਰਕੇ ਸੋਨੇ ਦੀ ਨੱਥ ਜਿਹੜੀ ਉਹ ਪਾਈ ਜਾਂਦੀ ਹੈ ਮਛਲੀ ਨੂੰ ਕੱਢ ਕੇ, ਤੇ ਉਹ ਮੇਲੇ ਦੀ ਸ਼ੁਰੂਆਤ ਹੁੰਦੀ ਆ। ਪੁੰਨਿਆਂ ਵਾਲੇ ਦਿਨ ਇਤਿਹਾਸਕ ਮੇਲਾ ਵਾ, ਜਦੋਂ ਰਾਮ ਜੀ ਦੀਆਂ ਸੈਨਾ ਜਿੰਦਾ ਕੀਤੀਆਂ, ਉਦੋਂ ਦਾ ਸਦੀਆਂ ਪੁਰਾਣਾ ਮੇਲਾ ਲ- ਲੱਗਦਾ ਆਇਆ ਵਾ। ਉਹਨੂੰ ਪਹਿਲੋਂ ਇਹਦਾ ਨਾਮ ਜਿਹੜਾ ਉਹ ਟੁਕੜੀ ਦਾ ਮੇਲਾ ਆਂਦੇ, ਫਿਰ ਰਾਮ ਤੀਰਥ ਦਾ ਮੇਲਾ ਕਹਿਣ ਲੱਗ ਪਏ। ਹੁਣ ਜਾਗਰਿਤ ਤਿਉਂ ਤਿਉਂ ਹੋ ਰਹੀ ਆ। ਹੁਣ ਇਹਦਾ ਨਾਮ ਜਿਹੜਾ ਉਹ ਵਿਜੇ ਦਿਵਸ ਰੱਖਿਆ, ਕਿਉਂਕਿ ਲਵ ਕੁਸ਼ ਨੇ ਵਿਜੇ ਪਾਈ।
ਸੋ ਇਹ ਦੇਖੋ ਕਿ ਇਸ ਪਾਵਨ ਨਗਰੀ ਦਾ ਜਿੱਥੇ ਇਤਿਹਾਸ ਦੇਸ਼ ਵਿਦੇਸ਼ ਤੋਂ ਸ- ਅ, ਨਤਮਸਤਕ ਹੋਣ ਦੇ ਲਈ ਸੰਗਤਾਂ ਪਹੁੰਚਦੀਆਂ ਨੇ, ਉੱਥੇ ਹੀ ਇਸੇ ਪਾਵਨ ਸਥਾਨ ਤੇ ਇਸ ਸ਼੍ਰੀ ਰਾਮ ਤੀਰਥ ਸਥਾਨ, ਜਿੱਥੇ ਇਹ ਪਾਵਨ ਧਾਮ, ਜਿੱਥੇ ਰਮਾਇਣ ਕਾਲ ਦੇ ਨਾਲ ਇਸ ਸਥਾਨ ਦਾ ਇਤਿਹਾਸ ਜੁੜਿਆ, ਸਾਰੀ ਜਾਣਕਾਰੀ ਜਿਹੜੀ ਹੈ ਸਾਡੇ ਨਾਲ ਮੰਦਿਰ ਪਰਿਸਰ ਦੇ ਜਿਹੜੇ ਪੁਜਾਰੀ ਜੀ ਨੇ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਸੋ ਅਗਰ ਤੁਸੀਂ ਵੀ ਅੰਮ੍ਰਿਤਸਰ ਸਾਹਿਬ ਪਹੁੰਚ ਰਹੇ ਹੋ, ਇਸ ਸਥਾਨ ਤੇ ਨਹੀਂ ਪਹੁੰਚੇ ਤਾਂ ਇੱਕ ਵਾਰ ਪਹੁੰਚ ਕੇ ਦਰਸ਼ਨ ਜ਼ਰੂਰ ਕਰੋ।